ਓਏ ਫੜਾ, ਮੈਂ ਤੈਨੂੰ ਲੱਭਣ ਦੇ ਆ। ਆ ਭਾਈ
ਕੀ ਕਰਾਂ?
ਇਹਨੇ ਕਰਨੀ ਨਾ ਇਹਦੇ ਤੇ। ਅੱਛਾ,
ਆ ਗਏ ਹੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ thank you, ਤੁਸੀਂ ਸਾਰੇ ਆਏ ਆ। ਤੇ ਦੱਸੋ ਹੁਕਮ।
ਬਸ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੰਬੇ ਸਮੇਂ ਤੋਂ ਯਤਨ ਕੀਤੇ ਜਾ ਰਹੇ, ਪਰ ਕਿਤੇ ਨਾ ਕਿਤੇ ਸਰਕਾਰਾਂ ਸਿੱਖ ਕੌਮ ਦੀ ਭਾਵਨਾਵਾਂ ਦੀ ਅਣਦੇਖੀ ਕਰ ਰਹੀਆਂ ਨੇ।
ਅ, ਉਹ ਤਾਂ ਤੁਹਾਨੂੰ ਸਾਰੀ ਗੱਲ ਸਾਰਾ ਪਤਾ ਹੀ ਹੈ, ਮੇਰੇ ਨਾਲੋਂ ਜ਼ਿਆਦਾ ਪਤਾ। ਪਰ ਹੁਣ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਕਮੇਟੀ ਬਣਾਈ ਹੈ, ਉਹਦੇ 'ਚ ਕੁਝ ਮੀਟਿੰਗਾਂ ਅਸੀਂ ਕੀਤੀਆਂ, ਕੁਝ ਸੰਪਰਕ ਵੀ ਅ, ਕੇਂਦਰ ਨਾਲ ਕੀਤੇ ਹੈ ਤੇ ਉੱਧਰੋਂ ਸਾਨੂੰ ਉਮੀਦ ਹੈ ਕਿ ਅ, ਠੀਕ ਤੇ ਚੰਗਾ ਹੁੰਗਾਰਾ ਜ਼ਰੂਰ ਮਿਲੇਗਾ। ਸਾਡੇ ਹੁਣ ਤੱਕ ਦੇ ਜਿਹੜੇ ਯਤਨ ਹੈ, ਅ, ਹੁਣ ਸ਼ਾਇਦ ਬਾਈ ਤਰੀਕ ਤੱਕ ਉਹ ਰਾਮ ਮੰਦਰ ਦੀ ਉਸਾਰੀ ਕਰਕੇ, ਇਨੈਗੋਰੇਸ਼ਨ ਕਰਕੇ ਕੁਛ ਕੰਮ ਪਿਛਲੇ ਦਿਨਾਂ ਤੋਂ ਸ਼ਾਇਦ ਉਹਨਾਂ ਦਾ ਧਿਆਨ ਉੱਧਰ ਜ਼ਿਆਦਾ ਹੈ। ਪਰ ਮੈਨੂੰ ਉਮੀਦ ਹੈ ਕਿ ਸਾਡੇ ਜਿਹੜੇ ਯਤਨ ਹੈ ਉਹ ਉਹ ਛੇਤੀ ਉਹ ਤੁਹਾਨੂੰ ਕੋਈ ਅੱਛੀ ਅਸੀਂ ਖਬਰ ਦੇ
ਹਮਦਰਦ ਸਾਹਿਬ, ਜਿਸ ਤਰ੍ਹਾਂ ਦਾ ਵਰਤਾਰਾ, ਅ, ਜਿਹੋ ਜਿਹਾ ਬਿਆਨ ਗ੍ਰਹਿ ਮੰਤਰੀ ਦਾ ਲੋਕ ਸਭਾ 'ਚ ਸੁਣਨ ਨੂੰ ਮਿਲਿਆ, ਦੇਖਣ ਨੂੰ ਮਿਲਿਆ, ਲੱਗਦਾ ਕਿ ਉਸ ਤੋਂ ਬਾਅਦ ਕੋਈ ਇਹੋ ਜਿਹੇ ਰਿਜ਼ਲਟ?
ਇਸ ਤਰ੍ਹਾਂ ਜਦੋਂ ਕੋਈ ਸਿਚੁਏਸ਼ਨ ਆਉਂਦੀ ਹੈ, ਕੋਈ ਨਾ ਕੋਈ ਆਪਸ 'ਚ ਅ, ਜਿਹੜੀ ਪਾਰਲੀਮੈਂਟ 'ਚ ਵੀ ਗੱਲਬਾਤ ਹੋ ਜਾਂਦੀ ਹੈ ਕਿਤੇ, ਪਰ ਉਸ ਨੂੰ ਅਸੀਂ ਅ, ਉਹ ਪ੍ਰਤੀਕਰਮ ਵਜੋਂ ਵੀ ਹੋ ਸਕਦੀ ਹੈ ਕਿਸੇ ਤਰ੍ਹਾਂ ਦਾ, ਪਰ ਉਸ ਨੂੰ ਅਸੀਂ ਇਹ ਮੈਂ ਨਹੀਂ ਸਮਝਦਾ ਕਿ ਅ, ਕੇਂਦਰ ਬਿਲਕੁਲ ਇਸ ਪੱਖੋਂ ਉਹ ਅਣਜਾਣ ਹੈ ਜਾਂ ਉਹ ਅ, ਯਤਨ ਸਾਡੇ ਜਿਹੜੇ ਹੈ ਉਹਨਾਂ ਨੂੰ ਹੁੰਗਾਰਾ ਨਹੀਂ ਭਰੇਗਾ। ਮੇਰਾ ਆਪਣਾ ਇਹ ਵਿਸ਼ਵਾਸ ਹੈ ਇਸ ਦਾ।
ਅੱਗੇ ਕੋਈ ਹੁਣ ਕਿਸ ਤਰ੍ਹਾਂ ਦੀ ਰੂਪਰੇਖਾ ਤੈਅ ਕੀਤੀ ਜਾ ਸਕਦੀ ਸੰਘਰਸ਼ ਦੀ?
ਅਸੀਂ ਪੂਰਾ ਯਤਨ ਕਰਦੇ ਹਾਂ, ਕਰ ਰਹੇ ਹਾਂ ਤੇ ਜਦੋਂ ਵੀ ਕੋਈ ਅੱਛੀ ਗੱਲ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਬਹੁਤ ਬਹੁਤ
Thank you.
ਓ ਆਇਓ ਬਾਹਰ ਮਾਰੋ, ਲੈ ਲੈ ਲੈ, ਬਾਹਰ ਆਇਆ। ਆਈਡੀਆ ਬਾਈਟ ਬਾਅਦ ਚੋਂ ਉਹ ਠਹਿਰ ਕੱਲ ਕਰ। ਖਾਲਸਾ ਸਾਹਿਬ, ਅੱਜ ਦੀ ਮੀਟਿੰਗ
ਖਾਲਸਾ।
ਅੱਜ ਦੀ ਮੀਟਿੰਗ ਨੂੰ ਲੈ ਕੇ ਅ, ਕਿਵੇਂ ਵੇਖਦੇ ਹੋ? ਕਿਉਂਕਿ ਪਹਿਲਾਂ ਵੀ ਜੋ ਅ, ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਪਰ ਕੇਂਦਰ ਦਾ ਰੁਖ ਕਿਵੇਂ ਵੇਖਦੇ ਹੋ ਕਿ ਇਸ ਵਾਰ ਕੀ ਕੁਝ ਅਹਿਮ ਨਿਕਲ ਕੇ ਆ ਸਕਦਾ ਸਾਹਮਣੇ?
ਦੇਖੋ, ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਕੀਤਾ ਗਿਆ ਸੀ ਕਿ ਕੇਂਦਰ ਦੇ ਨਾਲ ਗੱਲਬਾਤ ਕੀਤੀ ਜਾਏ, ਕੇਂਦਰ ਦੇ ਅ, ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਜਾਏ ਔਰ ਹਮਦਰਦ ਸਾਹਿਬ ਨੇ ਇਹਦੀ ਜ਼ਿੰਮੇਵਾਰੀ ਲਈ ਸੀ। ਹੁਣ ਸਮਾਂ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ, SGPC ਨੇ ਆਪਣੇ ਰੋਲ ਕਿੰਨਾ ਕੁ ਪਲੇ ਕੀਤਾ ਜਾਂ ਹਮਦਰਦ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਿਉਂਕਿ ਪੂਰੀ ਤਰੀਕੇ ਨਾਲ ਨਿਭਾਉਣ ਵਾਲੇ ਬੰਦੇ ਨੇ, ਕਿਸ ਤਰੀਕੇ ਦੀ, ਕਿਉਂਕਿ ਇੱਕ ਬਾਈ ਤਰੀਕ ਦਾ ਜਿਹੜਾ ਮੁੱਦਾ ਹੈ, ਸਰਕਾਰ ਸਾਰੀ ਪੱਬਾ ਭਾਰ ਹੈ ਰਾਮ ਮੰਦਿਰ ਨੂੰ ਲੈ ਕੇ, ਮੈਨੂੰ ਲੱਗਦਾ ਕਿ ਸ਼ਾਇਦ ਉਸ ਕਰਕੇ ਵੀ ਸਮਾਂ ਨਾ ਮਿਲਿਆ ਹੋਇਆ। ਇਹ ਸਾਰੀਆਂ ਗੱਲਾਂ ਅੱਜ ਹੁਣ ਵਿਚਾਰੀਆਂ ਜਾਣਗੀਆਂ ਔਰ ਅਗਲੀ ਰੂਪਰੇਖਾ ਜਿਹੜੀ ਬਣਾਈ ਜਾਏਗੀ।
ਕਿਉਂਕਿ ਪਿਛਲੀ ਮੀਟਿੰਗ ਦੇ ਰਾਹੀਂ ਵੀ ਜੇ ਆਪਾਂ ਗੱਲ ਕਰ ਲਈਏ ਤਾਂ ਅ, rajoana ਸਾਹਿਬ ਵੀ ਉਹ ਕਾਫੀ ਨਿਰਾਸ਼ ਨਜ਼ਰ ਆਏ ਨੇ, ਅ, ਤਾਂ ਕਈ ਉਮੀਦਾਂ ਵੀ ਸਨ, ਕਿਉਂਕਿ ਜੇ ਗੱਲ ਕਰ ਲਈਏ ਤਾਂ ਸ਼੍ਰੋਮਣੀ ਕਮੇਟੀ ਦੀ ਤਾਂ ਪਿਛਲੇ ਜੋ ਅ, ਸਮੇਂ ਦੇ ਵਿੱਚ ਸਰਕਾਰਾਂ ਵੀ ਰਹੀਆਂ ਨੇ, ਕੇਂਦਰ ਦੇ ਨਾਲ ਗੱਠਜੋੜ ਵੀ ਰਿਹਾ, ਉਦੋਂ ਵੀ ਬੜਾ ਕੁਝ ਹੋ ਸਕਦਾ ਸੀ।
ਦੇਖੋ, ਅ, rajoana ਸਾਹਿਬ ਦੀ ਨਾਰਾਜ਼ਗੀ, ਉਹਨਾਂ ਦੀ ਨਮੋਸ਼ੀ ਹੋਣਾ ਜਾਇਜ਼ ਹੈ ਔਰ ਕਿਉਂਕਿ ਇੰਨੇ ਸਾਲ ਜੇਲ੍ਹਾਂ ਦੇ ਵਿੱਚ ਰਹਿ ਕੇ, ਔਰ ਕਿਹਦੇ ਲਈ ਜੇਲ੍ਹ ਕੱਟੀ ਹੈ? ਜੇਲ੍ਹ ਕੱਟੀ ਹੈ ਪੰਥ ਲਈ, ਔਰ ਪੰਥ ਦੀਆਂ ਜਿਹੜੀਆਂ ਸਰਕਾਰਾਂ ਰਹੀਆਂ ਹੋਣ, ਪੰਥ ਦੇ ਨਾਮ ਦੇ ਉੱਤੇ ਵੋਟਾਂ ਲਈਆਂ ਹੋਣ, ਉਹ ਸਰਕਾਰਾਂ ਨੇ ਕੁਛ ਨਾ ਕੀਤਾ ਹੋਏ ਤੇ ਨਮੋਸ਼ੀ ਆਪਣੇ ਆਪ ਹੋਣੀ ਮੈਂ ਸਮਝਦਾ ਕਿ ਵਾਜਿਬ ਹੈ। ਔਰ ਅ, ਜਿਹੜੀ ਇਹ ਕਮੇਟੀ ਬਣਾਈ ਗਈ ਹੈ, ਇਹ ਆਪਣੀ ਡਿਊਟੀ ਤੇ ਪੂਰੀ ਤਰੀਕੇ ਨਾਲ ਕਰ ਰਹੀ ਹੈ, ਮਗਰ ਇੱਕ ਮਾਹੌਲ ਇਹੋ ਜਿਹੇ ਬਣ ਚੁੱਕੇ ਨੇ, ਪਹਿਲੇ ਉਸ ਮਾਹੌਲ ਨੂੰ ਜਿੱਦਾਂ ਕਹਿੰਦੇ ਆ ਨਾ ਕਿ ਉਖੜੀ ਹੋਈ ਰਾਹ ਨੂੰ ਪਹਿਲੇ ਰਾਹ ਪੱਧਰਾ ਕਰਨਾ ਬੜਾ ਜ਼ਰੂਰੀ ਹੈ। ਹਾਲੇ ਤੇ ਰਾਹ ਪੱਧਰਾ ਕਰਨ ਦੇ ਉੱਤੇ ਲੱਗੇ ਹੋਏ ਆ, ਮੈਨੂੰ ਲੱਗਦਾ ਬੜੀ ਜਲਦੀ ਅ, ਜਿਹੜੀ ਮੰਜ਼ਿਲ ਹੈ ਉਹ ਵੀ ਪਹੁੰਚ ਜਾਏਗੀ।
ਪਰ ਕੇਂਦਰ ਦਾ ਜਿਸ ਤਰੀਕੇ ਨਾਲ ਰੁਖ ਸੀਗਾ, ਅਮਿਤ ਸ਼ਾਹ ਹੁਣਾਂ ਦਾ ਬਿਆਨ ਆਇਆ ਕਿ ਅ, ਜੇ ਪਛਤਾਵਾ ਨਹੀਂ ਤੇ ਫਿਰ ਰਹਿਮ ਕਾਹਦਾ, ਤਾਂ ਇਹ ਚੀਜ਼ਾਂ ਦੇ ਉੱਤੇ ਕਿਵੇਂ ਵੇਖਦੇ ਹੋ ਕਿ ਕੇਂਦਰ ਨੂੰ ਕਿਤੇ ਨਾ ਕਿਤੇ ਅ, ਨਰਮੀ ਦਿਖਾਣੀ ਚਾਹੀਦੀ ਹੈ?
ਦੇਖੋ, ਕੇਂਦਰ ਨੇ ਨਰਮੀ ਰੱਖੀ ਜਾਂ ਨਹੀਂ ਰੱਖੀ, ਮੈਂ ਸਮਝਦਾ ਕਿ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਉਣ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਦਾ ਉੱਥੇ ਇਹ ਸਵਾਲ ਕਰਨਾ ਹੀ ਗਲਤ ਸੀ। ਉਹਨਾਂ ਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਸੀ। ਜੇ ਕੀਤੀ ਸੀ ਤੇ ਫਿਰ ਪੂਰੀ ਦ੍ਰਿੜਤਾ ਦੇ ਨਾਲ ਖੜੇ ਰਹਿੰਦੇ ਔਰ ਉਸ 'ਤੇ ਕੋਈ ਨਾ ਕੋਈ ਸਟੈਂਡ ਇਹੋ ਜਿਹਾ ਲੈ ਕੇ ਆਉਂਦੇ ਕਿ ਪੰਥ ਨੂੰ ਔਰ ਪੰਜਾਬ ਨੂੰ ਉਹਨਾਂ ਤੇ ਮਾਣ ਹੁੰਦਾ। ਇਹ ਇੱਕ ਦਿਖਾਵੇ ਕਰਕੇ ਖੜੇ ਹੋਣਾ ਔਰ ਬਹਿ ਜਾਣਾ ਅਮਿਤ ਸ਼ਾਹ ਦੇ ਕਹਿਣ ਤੋਂ ਬਾਅਦ, ਇਹ, ਇਹ, ਅ, ਕੋਈ ਰੋਲ ਕੋਈ ਠੀਕ ਸਮਝ ਨਹੀਂ ਆਇਆ। ਮੈਂ ਸਮਝਦਾ ਕਿ ਜਦ ਪੰਜ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਨੇ ਲਾਈ ਹੈ, ਕਿਸੇ ਨੂੰ ਵੀ ਇਹਦੇ ਵਿੱਚ ਹਲੇ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਜਿਹੜਾ ਵੀ ਫੈਸਲਾ ਜਥੇਦਾਰ ਸਾਹਿਬ ਅੱਗੋਂ ਦੇਣਗੇ, ਅਸੀਂ ਤੇ ਉਹਨਾਂ ਦੇ ਆਦੇਸ਼ ਨਾਲ ਇੱਥੇ ਆਉਂਦੇ ਆ, ਨਾ ਕੋਈ ਸ਼੍ਰੋਮਣੀ ਕਮੇਟੀ ਦੇ ਆਦੇਸ਼ ਦੇ ਨਾਲ ਇੱਥੇ ਆਏ ਆ, ਨਾ ਸ਼੍ਰੀ ਅ, ਕੋਈ ਅਕਾਲ ਅ, ਅਕਾਲੀ ਦਲ ਦੇ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਨੂੰ ਜਿਹੜੀ ਵੀ ਰੂਪਰੇਖਾ ਬਣਾ ਕੇ ਦੇਣਗੇ, ਅਸੀਂ ਉਹਨਾਂ ਦੇ ਪਹਿਰਾ ਦੇਵਾਂਗੇ।
ਲੱਗਦਾ ਕੁਝ ਅੱਜ ਅ, ਵੱਡਾ ਨਿਕਲ ਕੇ ਆਏਗਾ ਮੀਟਿੰਗ?
ਦੇਖੋ, ਹੁਣੇ ਸਲਾਹ ਕਰਕੇ ਦੱਸਦੇ ਹਾਂ, ਵਾਪਸ ਆ ਕੇ ਦੱਸਦੇ ਹਾਂ।
ਜੀ।